ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿੰਡ ਆਹਲੀ ਵਾਲਾ ਦਾ ਬੰਨ ਫੇਰ ਪਾੜ ਚੁੱਕਾ ਵਾ ਤੇ ਉਹ ਹਾਲਾਤ ਫੇਰ ਦੁਬਾਰਾ ਮੁਸੀਬਤ ਖੜੀ ਹੋ ਗਈ ਆ। ਸਾਰੀ ਸੰਗਤ ਨੂੰ ਬੇਨਤੀ ਹੈ, ਜਲਦੀ ਤੋਂ ਜਲਦੀ ਉੱਥੇ ਪਹੁੰਚੋ ਤੇ ਉਹਨਾਂ ਵੀਰਾਂ ਦੀ ਹੈਲਪ ਕਰੋ, ਬਹੁਤ ਵੱਡਾ ਨੁਕਸਾਨ ਹੋ ਜਾਣਾ। ਉੱਠੋ ਯਾਰ, ਘਰਾਂ 'ਚ ਨਾ ਬਹੋ ਮੇਰੇ ਵੀਰ, ਹੰਬਲਾ ਮਾਰੋ ਤੇ ਜਿੱਥੇ ਜਿੱਥੇ ਵੀ ਕੋਈ ਆਫਤ ਆਉਂਦੀ ਹੈ ਉਹਨਾਂ ਦੀ ਮਦਦ ਕਰੀਏ। ਛੇਤੀ ਤੋਂ ਛੇਤੀ ਪਿੰਡ ਆਹਲੀ ਵਾਲਾ ਪਹੁੰਚੋ ਬੰਨ ਤੇ। ਲਾਗੇ ਬੰਨੇ ਦੀਆਂ ਸਾਰੇ ਕਿਸਾਨ ਵੀਰ, ਸਾਰੇ ਸੱਜਣ ਪਹੁੰਚੋ ਯਾਰ, ਘਰਾਂ 'ਚੋਂ ਨਿਕਲੋ। ਹੱਥ ਬੰਨ੍ਹ ਕੇ ਬੇਨਤੀ ਆ। ਬਾਬਾ ਦੀਪ ਸਿੰਘ ਜੀ ਮਿਹਰ ਕਰੋ ਪੰਜਾਬ ਤੇ, ਕਿਰਪਾ ਕਰੋ ਮਾਲਕਾ, ਕਿਰਪਾ ਕਰੋ। ਸੰਗਤ ਜੀ ਪਹੁੰਚੋ ਛੇਤੀ ਤੋਂ ਛੇਤੀ ਪਿੰਡ ਆਹਲੀ ਵਾਲਾ ਬੰਨ ਤੇ।
ਵੀਰ ਜੀ, ਉਹਦੇ ਨਾਲ ਹੀ ਮੁਸੀਬਤ ਫੇਰ ਖੜੀ ਹੋ ਗਈ ਜੀ। ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਆ, ਸਾਰਾ ਬੰਨ ਪਾੜ ਗਿਆ ਆਪਣਾ। ਵਾਹਿਗੁਰੂ, ਸਾਰਾ ਬੰਨ ਪਾੜ ਗਿਆ। ਮਹਾਰਾਜ ਜੀ ਆਉਣ ਤੇ ਸੱਚੇ ਪਾਤਸ਼ਾਹ, ਮਹਾਰਾਜ ਜੀ ਆ ਸੱਚੇ ਪਾਤਸ਼ਾਹ। ਪਾੜੀ ਜਾਂਦਾ ਸਾਰਾ ਬੰਨ, ਪਿੰਡ ਦੀ ਬੈਗ ਲੱਗ ਖਤਮ ਹੁੰਦੀ ਜਾਂਦੀ ਕਹਾਣੀ, ਕੀ ਕਰੀਏ। ਸਾਰਾ ਸੁੱਟ ਲਿਆ ਉਹਨੇ, ਸਾਰਾ ਬੰਨ ਸੁੱਟ ਲਿਆ। ਵਾਹਿਗੁਰੂ ਕਿਰਪਾ ਕਰੇ, ਤਗੜੇ ਹੋ ਕੇ ਸੁੱਟੋ ਜੇ ਮਹਾਰਾਜ ਇੱਕ ਰਸਤੇ ਤੇ ਮਹਾਰਾਜ ਜੀ ਆ ਜੇ ਹੁਣ ਆਹ ਸਭ ਤੇੜਾ ਪਾੜ ਗਿਆ। ਵਾਹਿਗੁਰੂ ਜੀ ਹੁਣ ਤੇ ਲਾਸਟ ਹੀ ਆ ਕੰਮ, ਸਾਰਾ ਬਹਿ ਗਿਆ। ਇੱਧਰ ਵੀ ਖਿੱਚ ਲਿਆ ਸਾਰਾ, ਸਾਰਾ ਖਿੱਚ ਲਿਆ ਬੰਨ। ਵਾਹਿਗੁਰੂ ਮਿਹਰ ਕਰੇ ਹੁਣ ਸੱਚੇ ਪਾਤਸ਼ਾਹ, ਤੇਰੇ ਆਸਰੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰੱਖ ਦੋ ਤੇ ਸੁੱਟ ਕੇ ਵੇਖ ਲਈਏ, ਗੁਰੂ ਭਲਾ ਕਰੇ ਜੇ ਬਚਾਅ ਹੋ ਜੇ ਤੇ। ਐਡਾ ਬੰਨ ਵਾ ਆ, ਪਾੜ ਗਿਆ ਆ, ਵੇਖੋ ਪਾੜਦਾ ਜਾਂਦਾ ਮਿੰਟੋ ਮਿੰਟ।
ਵੱਡੇ ਟਰੱਕ ਲਾ ਵੱਡੇ।
ਵਾਹਿਗੁਰੂ ਮਿਹਰ ਕਰੇ।